ਅੰਬੇਡਕਰ ਮਿਸ਼ਨ ਸੋਸਾਇਟੀ ਸਮਾਣਾ ਵੱਲੋਂ ਸਰਬਸੰਮਤੀ ਨਾਲ ਪਰਮਜੀਤ ਸਿੰਘ ਨੂੰ ਪ੍ਰਧਾਨ ਚੁਣਿਆ ਗਿਆ, ਜਦੋਂ ਕਿ ਹੰਸ ਰਾਜ ਕਲਿਆਣ ਨੂੰ ਸੀਨੀਅਰ ਮੀਤ ਪ੍ਰਧਾਨ, ਪਰਮਿੰਦਰ ਸਿੰਘ ਕੈਸ਼ੀਅਰ, ਪ੍ਰੋਫੈਸਰ ਮਲਕੀਤ ਸਿੰਘ ਸਕੱਤਰ ਤੇ ਰਿੰਪੀ ਮੇਨਕਾ ਵਾਈਸ ਪ੍ਰਧਾਨ ਤੋਂ ਇਲਾਵਾ ਦੀਪੂ ਵਾਲੀ ਅਗਜੈਕਟਿਵ ਮੈਂਬਰ ਅੰਬੇਡਕਰ ਮਿਸ਼ਨ ਸੋਸਾਇਟੀ ਦਾ ਚੁਣਿਆ ਗਿਆ। ਨਵੇਂ ਚੁਣੇ ਪ੍ਰਧਾਨ ਪਰਮਜੀਤ ਸਿੰਘ ਨੇ ਵਿਸ਼ਵਾਸ ਦਿਵਾਇਆ ਕਿ ਉਹ ਆਪ ਜੀ ਵੱਲੋਂ ਕੀਤੇ ਗਏ ਭਰੋਸੇ ਤੇ ਪੂਰਾ ਉਤਰਨਗੇ। ਇਸ ਮੌਕੇ ਸੁਰਜੀਤ ਸਿੰਘ ਦਈਆ, ਹਰਪ੍ਰੀਤ ਸਿੰਘ ਕੁੱਕਾ, ਰਾਜ ਸਿੰਘ, ਸੋਨੂ ਕਲਿਆਣ ਅਤੇ ਸੈਲ ਸਾਂਦੜ ਆਦਿ ਵੀ ਮੌਜੂਦ ਰਹੇ। ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਲਾ ਦੋ ਨਾਰੇ ਓਏ।
ਸਾਹਿਬ ਤੇਰੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ,
ਤੇ
ਪਹਿਰਾ ਦੇਂਗੇ ਠੋਕ ਕੇ।
ਬਾਬਾ ਸਾਹਿਬ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਨੂੰ ਸਰਬਸੰਮਤੀ ਨਾਲ ਉਰੇ ਚੋਣ ਕੀਤੀ ਗਈ ਹੈ, ਤੁਹਾਨੂੰ ਅਹੁਦਾ ਦਿੱਤਾ ਗਿਆ।
ਸਭ ਤੋਂ ਪਹਿਲਾਂ ਮੈਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਮਿਸ਼ਨ ਸੋਸਾਇਟੀ ਦੇ ਜਿੰਨੇ ਵੀ ਕਮੇਟੀ ਮੈਂਬਰ ਨੇ, ਸਭ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਪ੍ਰਗਟ ਕੀਤਾ, ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਜਿਵੇਂ ਅਸੀਂ 1994 ਤੋਂ ਲੈ ਕੇ ਹੁਣ ਤੱਕ ਬਾਬਾ ਸਾਹਿਬ ਦੇ ਉੱਥੇ ਕੰਮ ਕਰਦੇ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਕੰਮ ਕਰਦੇ ਰਹਾਂਗੇ। ਮੱਘਰ ਸਿੰਘ ਨੇ ਬਹੁਤ ਸਮਾਂ ਸੇਵਾ ਕੀਤੀ ਆ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਿੱਛੋਂ ਸਾਰੀ ਕਮੇਟੀ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਮਿਸ਼ਨ ਨੂੰ ਅੱਗੇ ਤੋਰਨ ਦਾ ਬਲ।
ਤੁਹਾਨੂੰ ਵੀ ਜ਼ਿੰਮੇਵਾਰੀ ਦਿੱਤੀ ਗਈ ਅੱਜ।
ਤੇ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਮਿਸ਼ਨ ਸੋਸਾਇਟੀ ਦੀ ਚੋਣ ਸਰਬਸੰਮਤੀ ਨਾਲ ਚੁਣੀ ਗਈ ਹੈ, ਉਹਨਾਂ ਨੂੰ ਆਪਣੇ ਪਰਮਜੀਤ ਜੀ ਨੂੰ ਪ੍ਰਧਾਨ ਲਾਇਆ ਗਿਆ ਤੇ ਮੈਨੂੰ ਮੀਤ ਪ੍ਰਧਾਨ ਲਾਇਆ ਗਿਆ ਤੇ ਆਪਣੇ ਵੀਰ ਜੀ ਮਲਕੀਤ ਜੀ, ਇਹਨਾਂ ਨੂੰ ਵੀ ਜਨਰਲ ਸਕੱਤਰ ਲਾਇਆ ਗਿਆ। ਮੈਂ ਸਭ ਤੋਂ ਪਹਿਲਾਂ ਪਰਮਜੀਤ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਮਿਸ਼ਨ ਨੂੰ ਕਾਮਯਾਬ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰੋਫੈਸਰ ਸਾਹਿਬ, ਕੀ ਕਹਿਣਾ ਚਾਹੋਗੇ? ਤੁਹਾਨੂੰ ਵੀ ਅਹੁਦਾ ਦਿੱਤਾ ਗਿਆ, ਤੁਹਾਨੂੰ ਜ਼ਿੰਮੇਵਾਰੀ ਇੱਕ ਮਿਲੀ ਹੈਗੀ ਹੈ।
ਮੈਂ ਸਭ ਤੋਂ ਪਹਿਲਾਂ ਸਾਰੇ ਹਾਊਸ ਦਾ ਦਿਲੋਂ ਧੰਨਵਾਦ ਕਰਦਾ ਹਾਂ। ਜਨਰਲ ਸਕੱਤਰ ਦਾ ਅਹੁਦਾ ਵੀ ਬਹੁਤ ਇੱਕ ਅਹਿਮ ਅਹੁਦਾ ਹੈ। ਮੈਂ ਪ੍ਰਧਾਨ ਸਾਹਿਬ ਨਾਲ, ਵਾਈਸ ਪ੍ਰਧਾਨ ਸਾਹਿਬ ਨਾਲ ਮਿਲ ਕੇ ਇਸ ਅਹੁਦੇ ਨੂੰ ਆਪਣੀ ਤਨਦੇਹੀ ਦੇ ਨਾਲ ਨਿਭਾਵਾਂਗਾ ਅਤੇ ਦਾਤੇ ਅੱਗੇ ਜੋਦੜੀ ਕਰਦਾ ਕਿ ਦਾਤਾ ਸਾਰੇ ਹਾਊਸ ਨੂੰ ਤੰਦਰੁਸਤੀ ਬਖਸ਼ੇ ਤਾਂ ਕਿ ਬਾਬਾ ਸਾਹਿਬ ਦੇ ਅਧੂਰੇ ਪਏ ਹੋਏ ਕਾਰਜ ਨੂੰ ਅਸੀਂ ਸਿਰੇ ਚਾੜ੍ਹ ਸਕੀਏ ਤੇ ਸਮਾਜ ਵਿੱਚ ਇੱਕ ਸਾਰਤਾ ਲਿਆ ਕੇ ਸਮਾਜ ਵਿੱਚ ਇੱਕ ਬਹੁਤ ਵੱਡਾ ਇਨਕਲਾਬ ਲਿਆ ਸਕੀਏ ਤੇ ਸਾਰਿਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਦੇ ਨਾਲ ਜੋੜ ਕੇ ਓਤ ਪੋਤ ਕਰ ਸਕੀਏ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਬਲਵੀਰ ਸਿੰਘ ਬਿਸ਼ਨਪੁਰਾ, ਵਾਈਸ ਪ੍ਰਧਾਨ ਦੇ ਚੋਣ ਦੇ ਨਾਤੇ ਮੈਂ ਸਾਡੇ ਪ੍ਰਧਾਨ ਜੀ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਮੋਢੇ ਨਾਲ ਮੋਢਾ ਲਾ ਕੇ ਤਨ ਮਨ ਨਾਲ ਜੋ ਬਾਬਾ ਸਾਹਿਬ ਦਾ ਮਿਸ਼ਨ ਆ, ਉਹਨੂੰ ਪੂਰਾ ਕਰਨ ਲਈ ਤਨਦੇਹੀ ਨਾਲ ਮੈਂ ਆਪਣਾ ਸੇਵਾ ਨਿਭਾਵਾਂਗਾ। ਤੇ ਮੈਂ ਸਾਰੀ ਟੀਮ ਦਾ, ਜੋ ਇੱਥੇ ਵਰਕਰ ਆਏ ਨੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੂੰ ਮੈਨੂੰ ਇੱਕ ਨਿਮਾਣੇ ਜਿਹੇ ਬੰਦੇ ਨੂੰ ਵਾਈਸ ਪ੍ਰਧਾਨ ਬਣਾਉਣ ਦੇ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਮਿਸ਼ਨ ਸੋਸਾਇਟੀ ਦੇ ਸਾਰੇ ਪ੍ਰਧਾਨ ਜਿੰਨੇ ਵੀ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਨਿਮਾਣੇ ਜਿਹੇ ਬੰਦਿਆਂ ਨੂੰ ਪ੍ਰਧਾਨ ਬਣਾ ਕੇ ਸਾਨੂੰ ਇੱਕ ਡਿਊਟੀ ਦਿੱਤੀ ਹੈ। ਇਸ ਡਿਊਟੀ ਨੂੰ ਅਸੀਂ ਸਹੀ ਸਹੀ ਨਿਭਾਵਾਂਗੇ। ਜਿੱਥੇ ਜਿੱਥੇ ਕੋਈ ਕੰਮ ਹੋਊਗਾ, ਅਸੀਂ ਮਤਲਬ ਪਿੱਛੇ ਨਹੀਂ ਹਟਾਂਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਆਜੋ ਪ੍ਰਧਾਨ ਜੀ।
ਸਾਰੇ ਭਾਈਚਾਰੇ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਮਾਜ ਦੇ ਕੰਮ ਰੈਗੂਲਰ ਚੱਲ ਰਹੇ ਨੇ ਔਰ ਸਮਾਜ ਦੀ ਸੇਵਾਵਾਂ ਜੋ ਅਸੀਂ ਸਮਾਜ 'ਚ ਸੇਵਾ ਕਰਦੇ ਹਾਂ, ਸਾਰੇ ਭਾਈਚਾਰਿਆਂ 'ਚ, ਸਾਰੇ ਭਾਈਚਾਰਿਆਂ ਦਾ ਸਾਥ ਲੈ ਕੇ ਅਸੀਂ ਜਿੰਨੀ ਵੀ ਆਪਣੀ ਐਕਟੀਵਿਟੀ ਹੈ, ਉਹ ਹੈ ਪਰਮਾਤਮਾ ਵੱਲੋਂ ਅਸੀਂ ਐਕੂਰੇਟ ਟਾਈਮ ਹੀ ਰੱਖਾਂਗੇ।